ਅਮਿਤ ਸ਼ਾਹ ਦਾ ਬਿਆਨ ਤੁਸੀਂ ਪੜ੍ਹਿਆ ਹੋਣਾ, ਦੇਖਿਆ ਹੋਣਾ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਦੇ, ਰਾਜੋਆਣਾ ਦੇ ਬਿਆਨ?
ਅਦਾਲਤਾਂ ਨੇ ਸਜ਼ਾ ਕਰੀ ਹੈ ਜਾਂ ਉਹਦੀ ਸਜ਼ਾ ਜਿੰਨੀ ਬਣਦੀ, ਜੇ ਉਹਨੇ ਉਨੀ ਸਜ਼ਾ ਆਪਣੀ ਭੁਗਤ ਲਈ, ਤਾਂ ਉਸ ਤੋਂ ਬਾਅਦ ਕਿਸੇ ਵੀ ਸਰਕਾਰਾਂ ਨੂੰ ਇਹ ਅਧਿਕਾਰ ਨਹੀਂ ਵੀ ਉਹਨੂੰ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਰੱਖਿਆ ਜਾਵੇ। ਜਦੋਂ ਇਹ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਿਆ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਅਜਿਹਾ ਮਾਹੌਲ ਬਣਨ ਦੇ ਕਾਰਨ ਕੀ ਬਣੇ? ਕਾਰਨ ਉਸ ਸਮੇਂ ਦੀਆਂ ਸਰਕਾਰਾਂ ਬਣੀਆਂ। ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਸੀ, ਉਹ ਲੁੱਟ ਨੂੰ ਆਪਣਾ ਹੱਕ ਮੰਗਦੇ ਹੋਏ ਪੰਜਾਬ ਦੇ ਨੌਜਵਾਨਾਂ ਨੇ ਧਰਨੇ ਵੀ ਲਾਏ ਔਰ ਅਕਾਲੀ ਜਾਂ ਆਪਣਾ ਜਿਹੜਾ ਸੂਬਾ ਸੀ, ਸੂਬਾ ਲੈਣ ਲਈ ਦੇਖੋ ਤੁਸੀਂ, ਪੰਜਾਬੀ ਸੂਬਾ, ਹੋਰ ਦੂਜਾ ਦੇਸ਼ ਦੇ ਵਿੱਚ ਸੂਬੇ ਬਣ ਸਕਦੇ ਨੇ, ਤਾਂ ਪੰਜਾਬੀ ਸੂਬਾ ਕਿਉਂ ਨਹੀਂ ਸੀ ਬਣ ਸਕਦਾ? ਇਹਦੇ ਲਈ ਵੀ ਅਕਾਲੀ ਦਲ ਨੂੰ ਮੋਰਚੇ ਲਾਉਣੇ ਪਏ। ਪਰ ਸੰਘਰਸ਼ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਝੂਠੇ ਪੁਲਿਸ ਮੁਕਾਬਲੇ ਬਣਾਉਣੇ ਜਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਲਈ ਪਰਿਵਾਰਾਂ ਦੇ ਨਾਲ ਧੱਕੇਸ਼ਾਹੀਆਂ ਕਰਨੀਆਂ, ਸੋ ਇਹ ਕਿਸੇ ਨੇ ਸ਼ੌਕ ਨੂੰ ਹਥਿਆਰ ਨਹੀਂ ਚੱਕੇ, ਸ਼ੌਕ ਨੂੰ ਨੌਜਵਾਨਾਂ ਨੇ ਜਾਨਾਂ ਨਹੀਂ ਦਿੱਤੀਆਂ, ਸ਼ੌਕ ਨੂੰ ਅੱਜ ਉਹ ਨੌਜਵਾਨ ਜੇਲ੍ਹਾਂ 'ਚ ਨਹੀਂ ਬੈਠੇ। ਉਹ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ 'ਤੇ ਇੰਨਾ ਗਲਾ ਘੁੱਟਿਆ ਉਹਨਾਂ ਦਾ, ਇੰਨਾ ਧੱਕੇਸ਼ਾਹੀ ਕੀਤੀ, ਤਾਂ ਮਜਬੂਰੀ ਬਸ ਕਿਸੇ ਨੂੰ ਜਿਹੜੇ ਇਸ ਰਾਹ ਤੁਰਨਾ ਪਿਆ। ਜਿੱਥੇ ਕਿਸੇ ਵੀ ਇਨਸਾਨ ਨਾਲ, ਸਾਡੇ ਦੇਸ਼ ਦੇ ਨਾਗਰਿਕ ਨਾਲ ਧੱਕਾ ਹੁੰਦਾ, ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ, ਕਾਨੂੰਨ ਦੇ ਅਨੁਸਾਰ ਜਿਹਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਤਾਂ ਉਹਨਾਂ ਨੂੰ ਬਿਲਕੁਲ ਮਾਫੀ ਦੇਣੀ ਚਾਹੀਦੀ ਹੈ, ਧੱਕੇਸ਼ਾਹੀ ਬਿਲਕੁਲ ਨਹੀਂ ਕਰਨੀ ਚਾਹੀਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਰਾਜੋਆਣਾ ਦੀ ਮਾਫੀ ਨੂੰ ਲੈ ਕੇ ਜਿੱਥੇ ਕਿ ਲੋਕ ਸਭਾ ਦੇ ਵਿੱਚ ਮੁੱਦਾ ਉੱਠਿਆ ਸੀ, ਉੱਥੇ ਅਮਿਤ ਸ਼ਾਹ ਵੱਲੋਂ ਉਹਨਾਂ ਦੀ ਮਾਫੀ ਤੇ ਬੋਲਦਿਆਂ ਕਿਹਾ ਸੀ ਕਿ ਜਿਹੜੇ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ, ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ। ਇਸ ਸੰਬੰਧ ਦੇ ਵਿੱਚ ਜੋ ਲੋਕਾਂ ਦੀ ਹਮੇਸ਼ਾ ਆਵਾਜ਼ ਬਣਦੇ ਨੇ ਅਤੇ ਸੰਘਰਸ਼ ਕਰਦੇ ਆ ਰਹੇ ਨੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ, ਸਾਬਕਾ ਚੇਅਰਮੈਨ ਬਲਜੀਤ ਸਿੰਘ ਭੁੱਟਾ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਭੁੱਟਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੁੱਟਾ ਜੀ, ਅਮਿਤ ਸ਼ਾਹ ਦਾ ਬਿਆਨ ਤੁਸੀਂ ਪੜ੍ਹਿਆ ਹੋਣਾ, ਦੇਖਿਆ ਹੋਣਾ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਦੇ, ਰਾਜੋਆਣਾ ਦੇ ਬਿਆਨ ਤੇ ਜੀ?
ਦੇਖੋ, ਇਹ ਕੋਈ ਦੇਸ਼ ਦੇ ਵਿੱਚ ਜਿਹੜਾ ਵੀ ਕੋਈ ਨਾਗਰਿਕ ਆ ਦੇਸ਼ ਦਾ, ਉਹਦੇ ਦਾ ਹਰ ਇੱਕ ਦਾ ਦੇਸ਼ ਦਾ ਨਾਗਰਿਕ ਦਾ ਅਧਿਕਾਰ ਹੈ ਵੀ ਜੋ ਕਾਨੂੰਨ ਆ ਦੇਸ਼ ਦਾ, ਕਾਨੂੰਨ ਦੇ ਅਨੁਸਾਰ ਚਾਹੇ ਕਿਸੇ ਨੂੰ ਕਿੰਨੀ ਵੀ ਕੋਈ ਅਦਾਲਤਾਂ ਨੇ ਸਜ਼ਾ ਕਰੀ ਹੈ ਜਾਂ ਉਹਦੀ ਸਜ਼ਾ ਜਿੰਨੀ ਬਣਦੀ, ਜੇ ਉਹਨੇ ਉਨੀ ਸਜ਼ਾ ਆਪਣੀ ਭੁਗਤ ਲਈ, ਤਾਂ ਉਸ ਤੋਂ ਬਾਅਦ ਕਿਸੇ ਵੀ ਸਰਕਾਰਾਂ ਨੂੰ ਇਹ ਅਧਿਕਾਰ ਨਹੀਂ ਵੀ ਉਹਨੂੰ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਰੱਖਿਆ ਜਾਵੇ। ਔਰ ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਮਾਫੀ ਦੀ ਗੱਲ, ਗਲਤੀ ਦੇ ਅਹਿਸਾਸ ਦੀ ਗੱਲ, ਦੇਖੋ ਜਦੋਂ ਇਹ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਿਆ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਅਜਿਹਾ ਮਾਹੌਲ ਬਣਨ ਦੇ ਕਾਰਨ ਕੀ ਬਣੇ? ਕਾਰਨ ਉਸ ਸਮੇਂ ਦੀਆਂ ਸਰਕਾਰਾਂ ਬਣੀਆਂ। ਸਰਕਾਰਾਂ ਨੇ ਸਾਡੇ ਜਿਹੜੇ ਇਸ ਦੇਸ਼ ਦੇ ਵਸਿੰਦੇ, ਖਾਸ ਤੌਰ 'ਤੇ ਪੰਜਾਬ ਦੇ ਵਸਿੰਦੇ ਨੌਜਵਾਨ ਉਹਨਾਂ ਨਾਲ ਜੋ ਉਹਨਾਂ ਦੀਆਂ ਮੰਗਾਂ ਸੀ ਜਾਂ ਪੰਜਾਬ ਦੇ ਲੋਕਾਂ ਦੀਆਂ ਜੋ ਮੰਗਾਂ ਸੀ, ਖਾਸ ਕਰਕੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਜੋ ਪਾਣੀਆਂ ਦੀ ਪੰਜਾਬ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਸੀ, ਉਹ ਲੁੱਟ ਨੂੰ ਆਪਣਾ ਹੱਕ ਮੰਗਦੇ ਹੋਏ ਪੰਜਾਬ ਦੇ ਨੌਜਵਾਨਾਂ ਨੇ ਧਰਨੇ ਵੀ ਲਾਏ।
ਜੀ।
ਔਰ ਅਕਾਲੀ ਜਾਂ ਆਪਣਾ ਜਿਹੜਾ ਸੂਬਾ ਸੀ, ਸੂਬਾ ਲੈਣ ਲਈ ਦੇਖੋ ਤੁਸੀਂ ਪੰਜਾਬੀ ਸੂਬਾ, ਹੋਰ ਦੂਜਾ ਦੇਸ਼ ਦੇ ਵਿੱਚ ਸੂਬੇ ਬਣ ਸਕਦੇ ਨੇ, ਤਾਂ ਪੰਜਾਬੀ ਸੂਬਾ ਕਿਉਂ ਨਹੀਂ ਸੀ ਬਣ ਸਕਦਾ? ਇਹਦੇ ਲਈ ਵੀ ਅਕਾਲੀ ਦਲ ਨੂੰ ਮੋਰਚੇ ਲਾਉਣੇ ਪਏ। ਔਰ ਇਸੇ ਤਰੀਕੇ ਨਾਲ ਜਦੋਂ ਕਿਤੇ ਵੀ ਕੋਈ ਆਪਣੇ ਅਧਿਕਾਰਾਂ ਦੀ ਗੱਲ ਕਰਦਾ ਤਾਂ ਉਹਦੇ ਲਈ ਸੰਘਰਸ਼ ਕਰਦਾ, ਪਰ ਸੰਘਰਸ਼ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਝੂਠੇ ਪੁਲਿਸ ਮੁਕਾਬਲੇ ਬਣਾਉਣੇ ਜਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਲਈ ਪਰਿਵਾਰਾਂ ਦੇ ਨਾਲ ਧੱਕੇਸ਼ਾਹੀਆਂ ਕਰਨੀਆਂ, ਤਾਂ ਉਸ ਸਮੇਂ ਦੇ ਨੌਜਵਾਨਾਂ ਨੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਜਦੋਂ ਨਾ ਕੋਈ ਹੱਲ ਰਸਤਾ ਦਿਖਿਆ, ਤਾਂ ਇਹ ਤਾਂ ਦੇਸ਼ ਦੇ ਜਿਹੜੇ ਸਾਡੇ ਆਗੂ ਰਹੇ ਨੇ ਸੀਨੀਅਰ ਕਿਸੇ ਸਮੇਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ, ਉਹ ਵੀ ਗੱਲ ਕਰਦੇ ਨੇ, ਮਹਾਤਮਾ ਗਾਂਧੀ ਜੀ ਵੀ ਇਹ ਗੱਲ ਕਰਦੇ ਨੇ, ਜਦੋਂ ਕੋਈ ਕਿਸੇ ਨੂੰ ਅਧਿਕਾਰ ਨਾ ਮਿਲੇ ਜਾਂ ਰਾਈਟ ਨਾ ਮਿਲੇ ਤਾਂ ਹਥਿਆਰ ਜਿਹੜਾ ਮਜਬੂਰੀ ਬਸ ਹਥਿਆਰ ਚੱਕਣਾ ਪੈਂਦਾ। ਸੋ ਇਹ ਕਿਸੇ ਨੇ ਸ਼ੌਕ ਨੂੰ ਹਥਿਆਰ ਨਹੀਂ ਚੱਕੇ, ਸ਼ੌਕ ਨੂੰ ਨੌਜਵਾਨਾਂ ਨੇ ਜਾਨਾਂ ਨਹੀਂ ਦਿੱਤੀਆਂ, ਸ਼ੌਕ ਨੂੰ ਅੱਜ ਉਹ ਨੌਜਵਾਨ ਜੇਲ੍ਹਾਂ 'ਚ ਨਹੀਂ ਬੈਠੇ। ਉਹ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ 'ਤੇ ਇੰਨਾ ਗਲਾ ਘੁੱਟਿਆ ਉਹਨਾਂ ਦਾ, ਇੰਨਾ ਧੱਕੇਸ਼ਾਹੀ ਕੀਤੀ, ਤਾਂ ਮਜਬੂਰੀ ਬਸ ਕਿਸੇ ਨੂੰ ਜਿਹੜੇ ਇਸ ਰਾਹ ਤੁਰਨਾ ਪਿਆ। ਸੋ ਮੈਂ ਸਮਝਦਾ ਇਹ ਜਿਹੜੀਆਂ ਉਸ ਸਮੇਂ ਦੀਆਂ ਸਰਕਾਰਾਂ ਦੀਆਂ ਗਲਤੀਆਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੇ ਇਸ ਗੱਲ ਦੀ ਮਾਫੀ ਵੀ ਮੰਗੀ ਵੀ ਜੋ ਉਸ ਸਮੇਂ ਬਲੂ ਸਟਾਰ ਜਿਹੜਾ ਹੋਇਆ, ਜਿਹੜਾ ਦਰਬਾਰ ਸਾਹਿਬ 'ਤੇ, ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ, ਉਹਦੇ ਲਈ ਉਹਨਾਂ ਨੇ ਮਾਫੀ ਮੰਗੀ। ਸੋ ਇਹ ਇਸ ਕਰਕੇ ਸਰਕਾਰਾਂ ਜਦ ਮਾਫੀ ਮੰਗਦੀਆਂ ਨੇ, ਸਰਕਾਰਾਂ ਦੇ ਸਮੇਂ ਇਹ ਸਰਕਾਰਾਂ ਦੇ ਕਾਰਨ ਇਹ ਕੰਮ ਹੋਏ, ਤਾਂ ਫਿਰ ਸਰਕਾਰਾਂ ਹੀ ਦੋਸ਼ੀ ਨੇ ਇਹਦੇ ਵਿੱਚ। ਸੋ ਅੱਜ ਜੇ ਕਿਸੇ ਦੀ ਸਜ਼ਾ ਪੂਰੀ ਹੋ ਗਈ, ਚਾਹੇ ਕੋਈ ਵੀ ਬੰਦੀ ਸਿੰਘ ਹੈ, ਤਾਂ ਸਰਕਾਰ ਨੂੰ ਉਹਨਾਂ ਨੂੰ ਛੱਡਣਾ ਚਾਹੀਦਾ। ਦੇਖੋ, ਹੱਕ ਸੰਘਰਸ਼ ਕਰਨਾ, ਲੜਾਈ ਲੜਨੀ, ਚਾਹੇ ਉਹ ਧਰਨੇ ਲਾ ਕੇ ਜਾਂ ਕਿਸੇ ਅਦਾਲਤਾਂ ਕੋਰਟਾਂ ਦੇ ਰਾਹੀਂ, ਇਸ ਤਰੀਕੇ ਨਾਲ ਹੀ ਹੋਣੀ ਚਾਹੀਦੀ ਹੈ। ਪਰ ਸਰਕਾਰਾਂ ਨੂੰ ਵੀ ਇਹ ਸਥਿਤੀ ਨੂੰ ਕੰਟਰੋਲ ਕਰਨਾ ਚਾਹੀਦਾ ਵੀ ਕੋਈ ਨੌਜਵਾਨ ਹਥਿਆਰ ਨਾ ਚੱਕੇ, ਕੋਈ ਇਸ ਰਾਹ ਨੂੰ ਨਾ ਤੁਰੇ। ਉਹਨਾਂ ਨੂੰ ਕੰਟਰੋਲ ਕਰਨ ਲਈ ਜੇ ਆਪਾਂ ਕਿਸੇ ਦੀਆਂ ਮੰਗਾਂ ਨੇ, ਜੇ ਉਹਦੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਵੀ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਜਿਹਦਾ ਲੈਣ ਦਾ ਅਧਿਕਾਰ ਹੈ, ਉਹ ਸਰਕਾਰਾਂ ਨੂੰ ਦੇ ਦੇਣੀਆਂ ਚਾਹੀਦੀਆਂ ਨੇ।
ਜੀ।
ਉਹ ਜੇ ਮਿਲਣਗੀਆਂ ਤਾਂ ਮੈਂ ਸਮਝਦਾ ਕੋਈ ਐਸੇ ਰਾਹ ਨੂੰ ਨਾ ਤੁਰੇ, ਕਿਸੇ ਨੂੰ ਮਰਨ ਨੂੰ ਜਾਂ ਕਿਸੇ ਨੂੰ ਜੇਲ੍ਹਾਂ 'ਚ ਜਾਣ ਨੂੰ, ਕਿਸੇ ਨੂੰ ਹਰ ਇੱਕ ਨੂੰ ਜ਼ਿੰਦਗੀ ਆਪਣੀ ਪਿਆਰੀ ਹੈ। ਸੋ ਇਸ ਕਰਕੇ ਮੈਂ ਸਮਝਦਾ ਵੀ ਜਿਹੜੇ ਇਹ ਹਾਲਾਤ ਬਣੇ, ਇਹ ਹਾਲਾਤ ਉਸ ਸਮੇਂ ਦੀਆਂ ਸਰਕਾਰਾਂ ਦਾ ਬਹੁਤ ਵੱਡਾ ਰੋਲ ਸੀ ਸਰਕਾਰ ਜਿਹੜੇ ਹਾਲਾਤ ਖਰਾਬ ਕਰਨ ਦਾ। ਜੇ ਕੋਈ ਇਹੋ ਜਿਹੀ ਮੂਵਮੈਂਟ ਚੱਲਦੀ ਹੈ, ਉਹਨੂੰ ਨੌਜਵਾਨਾਂ ਨੂੰ ਸਮਝਾਇਆ ਵੀ ਜਾ ਸਕਦਾ ਸੀਗਾ, ਉਹਨਾਂ ਦੇ ਹਥਿਆਰ ਜਿਹੜੇ ਹੈ ਉਹਨਾਂ ਨੂੰ ਹਥਿਆਰਾਂ ਨੂੰ ਜਿਹੜਾ ਨਾ ਚਲਾਉਣ, ਉਹਨੂੰ ਰੋਕਿਆ ਵੀ ਜਾ ਸਕਦਾ ਸੀ। ਸੋ ਇਹ ਸਰਕਾਰਾਂ ਕਿਤੇ ਨਾ ਕਿਤੇ ਆਪਣਾ ਰੋਲ ਅਦਾ ਕਰਨ ਦੇ ਵਿੱਚ ਫੇਲ ਹੋਈਆਂ। ਇਸੇ ਕਰਕੇ ਇਹੋ ਜਿਹੇ ਦੇਸ਼ ਦੇ ਵਿੱਚ ਜਿਹੜੇ ਮਾਹੌਲ ਬਣਿਆ, ਜਿਹੜੀਆਂ ਲੋਕਾਂ ਨੇ ਜਾਨਾਂ ਗਵਾਈਆਂ ਆਪਣੀਆਂ, ਘਰ ਬਰਬਾਦ ਹੋਏ, ਆਪਣੀਆਂ ਜ਼ਮੀਨਾਂ ਜਾਇਦਾਦਾਂ ਉਹਨਾਂ ਨੇ ਖਰਾਬ ਕਰੀਆਂ। ਸੋ ਇਹ ਜਿਹੜੇ ਇਹੋ ਜਿਹੇ ਬਿਆਨਬਾਜ਼ੀ ਕਰਨੀ ਜਾਂ ਇਹੋ ਜਿਹੇ ਜਵਾਬ ਦੇਣੇ, ਤਾਂ ਇਹ ਕਿਤੇ ਨਾ ਕਿਤੇ ਜਿਹੜੀ ਆ ਇਹ ਮੈਂ ਸਮਝਦਾ ਵੀ ਉਹਨਾਂ ਦਾ ਜਿਹੜਾ ਹੱਕ ਆ, ਉਹ ਉਹਨਾਂ ਨੂੰ ਮਿਲਣ ਨਾ ਮਿਲਣ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਸਾਰੀਆਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਅਧਿਕਾਰ ਹੈ, ਜਿਹਨੇ ਵੀ ਕਿਸੇ ਨੇ ਸਜ਼ਾ ਪੂਰੀ ਕਰ ਲਈ ਕਾਨੂੰਨ ਦੇ ਅਨੁਸਾਰ, ਉਹਨੂੰ ਜਿਹੜਾ ਸਰਕਾਰਾਂ ਨੂੰ ਛੱਡ ਦੇਣਾ ਚਾਹੀਦਾ।
ਭੁੱਟਾ ਜੀ, ਜਿਵੇਂ ਕਰ ਗੱਲ ਕਰੀਏ ਬੰਦੀ ਸਿੰਘਾਂ ਦੀ ਗੱਲ ਕੀਤੀ ਆਪਾਂ, ਬੰਦੀ ਸਿੰਘ ਅਕਾਲੀ ਦਲ ਦੀ ਸੈਂਟਰ ਦੇ ਵਿੱਚ ਭਾਈਵਾਲ ਸਰਕਾਰ ਸੀ, ਉਸ ਸਮੇਂ ਕਿਉਂ ਨਹੀਂ ਉਹਨਾਂ ਦੇ ਆਵਾਜ਼ ਨੂੰ ਬੁਲੰਦ ਕੀਤਾ ਗਿਆ? ਕਿਉਂ ਉਸ ਵੇਲੇ ਕਿਉਂ ਨਹੀਂ ਮਾਫੀ ਦੀ ਸਜ਼ਾ ਦਿੱਤੀ ਗੱਲ?
ਦੇਖੋ, ਇਹ ਗੱਲ ਤੁਹਾਡੀ ਠੀਕ ਹੈ ਵੀ ਕਿਤੇ ਨਾ ਕਿਤੇ ਕਮਜ਼ੋਰੀ ਇਹ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਉਸ ਸਮੇਂ ਦੇ ਬਣਦੇ ਰਹੇ। ਆਮ ਦੇਖੋ, ਆਮ ਚਾਹੇ ਮੈਂ ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂ, ਤੁਸੀਂ ਜਿੰਨੇ ਮਰਜ਼ੀ ਰੌਲਾ ਪਾਈ ਜਾਓ, ਸਾਡੀ ਗੱਲ ਕਿਸੇ ਨੇ ਨਹੀਂ ਸੁਣਨੀ। ਅਸੀਂ ਤਾਂ ਵੱਧ ਤੋਂ ਵੱਧ ਧਰਨਾ ਮੁਜ਼ਾਹਰਾ ਕਰ ਸਕਦੇ ਹਾਂ ਜੇ ਸਾਡੀ ਕੋਈ ਗੱਲ ਨਹੀਂ ਸੁਣਦਾ। ਉਹ ਵੀ ਅੱਗੇ ਸਰਕਾਰਾਂ ਮੰਨਣ ਨਾ ਮੰਨਣ, ਅਸੀਂ ਸਾਲ ਬੈਠੇ ਰਹੀਏ, 2 ਸਾਲ ਬੈਠੇ ਰਹੀਏ, 4 ਸਾਲ ਬੈਠੇ ਰਹੀਏ, ਪਰ ਜਿਹੜਾ ਕੋਈ ਸਾਡਾ ਨੁਮਾਇੰਦਾ ਚੁਣ ਕੇ ਜਾਂਦਾ ਪਾਰਲੀਮੈਂਟ ਦੇ ਵਿੱਚ, ਜੇ ਵਿਧਾਨ ਸਭਾ ਦਾ ਮਸਲਾ ਤਾਂ ਵਿਧਾਨ ਸਭਾ 'ਚ, ਜੇ ਪਾਰਲੀਮੈਂਟ ਦੇ ਵਿੱਚ ਸੁਣ ਕੇ ਸਾਡਾ ਨੁਮਾਇੰਦਾ ਜਾਂਦਾ ਪਾਰਲੀਮੈਂਟ ਦਾ, ਤਾਂ ਉਹਨੂੰ ਉੱਥੇ ਅਜਿਹੇ ਮੁੱਦੇ ਨੇ ਜਿਹੜੇ ਉਠਾਉਣੇ ਚਾਹੀਦੇ ਨੇ, ਉਠਾਏ ਵੀ ਨੇ। ਇਹ ਮਸਲੇ ਉਸ ਸਮੇਂ ਉੱਠੇ ਨੇ, ਪਰ ਸਰਕਾਰਾਂ ਉਹਨਾਂ ਦਾ ਬਹੁਤ ਵੱਡਾ ਬਹੁਮਤ ਹੈ, ਚਾਹੇ ਉਹ ਕੋਈ ਵੀ, ਚਾਹੇ ਕਾਂਗਰਸ ਦੀ ਸਰਕਾਰ ਬਣਦੀ, ਚਾਹੇ ਅੱਜ BJP ਦੀ ਸਰਕਾਰ ਆ, ਉਹਨਾਂ ਦਾ ਵੱਡਾ ਬਹੁਮਤ ਆ। ਉਹ ਜਿਹੜੇ ਘੱਟ ਗਿਣਤੀ 'ਚ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਉੱਥੇ ਜਿਹੜੀ ਸੁਣਵਾਈ ਹੈ ਉਹ ਸੁਣਵਾਈ ਨਹੀਂ ਹੋ ਰਹੀ। ਔਰ ਮੈਂ ਸਮਝਦਾ ਬੜੇ ਸਾਰੇ ਜਿੱਥੇ ਵੀ ਕਿਤੇ ਚਾਹੇ ਰੂਲਿੰਗ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਜਿੱਥੇ ਕਿਸੇ ਵੀ ਇਨਸਾਨ ਨਾਲ, ਸਾਡੇ ਦੇਸ਼ ਦੇ ਨਾਗਰਿਕ ਨਾਲ ਧੱਕਾ ਹੁੰਦਾ, ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ, ਤਾਂ ਉੱਥੇ ਮੈਂ ਸਮਝਦਾ ਪਾਰਟੀ ਬਾਜ਼ੀਆਂ ਛੱਡ ਕੇ, ਉੱਥੇ ਸਾਰੀਆਂ ਗੱਲਾਂ ਛੱਡ ਕੇ ਜਿਹੜਾ ਹਰ ਇੱਕ ਦੇਸ਼ ਦੇ ਨਾਗਰਿਕ ਨੂੰ ਬਰਾਬਰਤਾ ਦਾ ਅਧਿਕਾਰ ਮਿਲਣਾ ਚਾਹੀਦਾ। ਔਰ ਉਹਦੇ ਲਈ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਬੰਦੀ ਸਿੰਘ ਨੇ, ਚਾਹੇ ਉਹ ਕਿਸੇ ਵੀ ਕੌਮ ਦਾ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਚਾਹੇ ਉਹ ਕਿਸੇ ਵੀ ਧਿਰ ਨਾਲ ਸੰਬੰਧ ਰੱਖਦਾ ਹੋਵੇ, ਜਿਹੜਾ ਉਹਦਾ ਕਾਨੂੰਨ ਦੇ ਅਨੁਸਾਰ ਜਿਹਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਤਾਂ ਉਹਨਾਂ ਨੂੰ ਬਿਲਕੁਲ ਮਾਫੀ ਦੇਣੀ ਚਾਹੀਦੀ ਹੈ। ਧੱਕੇਸ਼ਾਹੀ ਬਿਲਕੁਲ ਨਹੀਂ ਕਰਨੀ ਚਾਹੀਦੀ।
ਮੇਰਾ ਲਾਸਟ ਸਵਾਲ ਹੈ, ਜਿਵੇਂ ਕਿ ਅੱਜ ਦੇ ਮਾਹੌਲ ਦੀ ਗੱਲ ਕਰੀਏ, ਅੱਜ ਗੈਂਗਸਟਰ ਜਿਹੜੇ ਸੀ, ਗੈਂਗਸਟਰ ਦਾ ਬੋਲਬਾਲਾ ਵੱਧ ਰਿਹਾ, ਜਿੱਥੇ ਕਰੀਏ ਲੁੱਟ ਖਸੁੱਟ ਵੀ ਹੋ ਰਹੀ ਹੈ ਇਲਾਕੇ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਅੱਜ ਬੜਾ ਪੰਜਾਬ ਦੇ ਵਿੱਚ ਤਾਂ ਬਹੁਤ ਮਾੜਾ ਮਾਹੌਲ ਆ। ਮੈਂ ਤੁਹਾਨੂੰ, ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਬੈਠੇ ਹਾਂ, ਇੱਥੇ ਤਾਂ ਅੱਜ ਇਹ ਹਾਲਾਤ ਹੋ ਗਏ ਵੀ ਘਰਾਂ ਦੇ ਅੱਗੇ ਵੀ ਤੁਸੀਂ ਮੋਟਰਸਾਈਕਲ, ਵਹੀਕਲ, ਕਾਰਾਂ ਨਹੀਂ ਖੜ੍ਹਾ ਸਕਦੇ। ਔਰ ਤੁਸੀਂ ਕਿਤੇ ਗੁਰੂ ਘਰ ਜਾਂਦੇ ਹੋ ਨਤਮਸਤਕ ਹੋਣ ਲਈ, ਉੱਥੇ ਨਹੀਂ ਗੱਡੀਆਂ ਮੋਟਰਸਾਈਕਲ ਖੜ੍ਹਾ ਸਕਦੇ। ਕਿਤੇ ਰਸਤੇ ਦੇ ਉੱਤੇ ਤੁਸੀਂ ਦੁਕਾਨ 'ਤੇ ਜਾਂਦੇ ਹੋ, ਤੁਸੀਂ ਬਾਜ਼ਾਰਾਂ 'ਚ ਨਹੀਂ ਜਾ ਸਕਦੇ। ਚੋਰ ਇੱਥੇ ਤੱਕ ਵੀ ਦੇਖੇ ਨੇ ਪਿਛਲੇ 2-4 ਦਿਨ ਪਹਿਲਾਂ ਲੋਕਾਂ ਦੇ ਘਰਾਂ 'ਚੋਂ ਜਾ ਕੇ, ਅੰਦਰੋਂ ਜਾ ਕੇ ਮੋਟਰਸਾਈਕਲ, ਵਹੀਕਲ ਜਿਹੜੇ ਚੋਰੀ ਕਰ ਲਏ। ਸੋ ਅੱਜ ਜਿਹੜਾ ਇਹ ਇਸ ਤਰੀਕੇ ਨਾਲ ਲੁੱਟ ਲਟਈਆ ਵੱਧ ਰਿਹਾ, ਜਿਹੜੇ ਗੈਂਗਸਟਰ ਰੋਜ਼ਾਨਾ ਜਿਹੜੇ ਹਮਲੇ ਹੋ ਰਹੇ ਨੇ, ਜਾਨੀ ਅਤੇ ਮਾਲੀ ਨੁਕਸਾਨ ਹੋ ਰਿਹਾ, ਇਹ ਬਹੁਤ ਮਾੜਾ। ਇਹਦੇ ਲਈ ਸਰਕਾਰਾਂ ਨੂੰ ਅਮਨ ਕਾਨੂੰਨ ਬਣਾ ਕੇ ਰੱਖਣ ਦੀ ਜਿਹੜੀ ਲਈ ਜਿਹੜੇ ਹੇਠਲੇ ਪੱਧਰ 'ਤੇ ਜਿੰਨੇ ਵੀ ਸਾਡੇ ਅਦਾਰੇ ਚੱਲ ਰਹੇ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਸਥਿਤੀ ਨੂੰ ਕੰਟਰੋਲ ਕਰਨਾ ਚਾਹੀਦਾ। ਨਹੀਂ ਤਾਂ ਅੱਜ ਦਾ ਮਾਹੌਲ ਆ ਜਿਹੜਾ ਉਹ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਔਰ ਜਿਹੜੇ ਲੁਟੇਰੇ ਨੇ, ਲੁਟੇਰਿਆਂ ਦੀ ਕਿਤੇ ਨਾ ਕਿਤੇ ਅੰਗਲੀ ਸੰਗਲੀ ਅਫਸਰਾਂ ਨਾਲ ਵੀ ਜੁੜੀ ਹੋਈ ਹੈ। ਸੋ ਇਹ ਜਿਹੜੇ ਅਫਸਰ ਅਜਿਹੇ ਨੇ, ਉਹਨਾਂ ਅਫਸਰਾਂ ਨੂੰ ਚੱਲਦੇ ਕਰਨਾ ਚਾਹੀਦਾ ਉਹਨਾਂ ਨੂੰ।
ਤੁਸੀਂ ਵੱਡੀ ਗੱਲ ਕਹਿ ਦਿੱਤੀ ਕਿ ਅਫਸਰਾਂ ਨਾਲ ਲੁਟੇਰਿਆਂ ਦੀ ਅੰਗਲੀ ਸੰਗਲੀ ਜੁੜੀ ਹੋਈ ਹੈ।
ਕਿਤੇ ਨਾ ਕਿਤੇ ਹੈ, ਨਹੀਂ ਤਾਂ ਦੇਖੋ ਜੇ ਕੋਈ ਜਿਹੜੇ ਇਲਾਕੇ ਦੇ ਵਿੱਚ ਇਹ ਵਾਰਦਾਤਾਂ ਕਰ ਰਹੇ ਨੇ, ਜੇ ਉਸ ਇਲਾਕੇ ਦਾ ਪ੍ਰਸ਼ਾਸਨ ਆ ਜਿਹੜਾ ਉਹ ਪੂਰੀ ਸਖਤੀ ਰੱਖੇ, ਉਹ ਪ੍ਰਸ਼ਾਸਨ ਅਜਿਹੇ ਲੋਕਾਂ ਦੇ ਉੱਤੇ ਕਾਰਵਾਈ ਕਰੇ, ਤਾਂ ਇਹ ਲੋਕ ਬਿਲਕੁਲ ਉਸ ਇਲਾਕੇ ਦੇ ਵਿੱਚ ਨਹੀਂ ਜਾਣਗੇ। ਪਰ ਜੇ ਕਿਤੇ ਢਿੱਲ ਹੁੰਦੀ ਹੈ ਸਾਡੀ ਪ੍ਰਸ਼ਾਸਨ ਦੀ, ਜੇ ਕਿਤੇ ਨਾ ਕਿਤੇ ਮਿਲੀ ਭੁਗਤ ਆ ਕੋਈ, ਤਾਂ ਇਹ ਵਾਰਦਾਤਾਂ ਹੋ ਰਹੀਆਂ। ਨਹੀਂ ਤਾਂ ਜੇ ਪੁਲਿਸ ਚਾਹੇ, ਪ੍ਰਸ਼ਾਸਨ ਚਾਹੇ, ਤਾਂ ਇਹਨਾਂ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਕਿਉਂਕਿ ਅੱਜ ਅਸੀਂ ਇਸੇ ਕਰਕੇ ਸਾਰੇ ਲੋਕ ਇਹ ਮੰਗ ਕਰ ਰਹੇ ਨੇ ਵੀ ਇਹ ਜਿਹੜੇ ਚੋਰ ਲੁਟੇਰੇ ਨੇ ਜਾਂ ਗੈਂਗਸਟਰ ਨੇ, ਇਹਨਾਂ ਨੂੰ ਸਰਕਾਰਾਂ ਕਾਬੂ ਕਰਨ, ਕਾਬੂ ਕਰਕੇ ਅਮਨ ਸ਼ਾਂਤੀ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਣੇ, ਤਾਂ ਕਿ ਹਰ ਵਪਾਰੀ, ਹਰ ਇਨਸਾਨ ਜਿਹੜਾ ਇੱਥੇ ਕਾਰੋਬਾਰ ਵਧੀਆ ਤਰੀਕੇ ਨਾਲ ਕਰ ਸਕੇ ਔਰ ਸਾਡੀਆਂ ਧੀਆਂ ਭੈਣਾਂ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਾ ਹੋਵੇ, ਕਿਸੇ ਨੌਜਵਾਨ ਨੂੰ, ਕਿਸੇ ਬਜ਼ੁਰਗ ਨੂੰ, ਕਿਸੇ ਮਾਈ ਨੂੰ, ਕਿਸੇ ਨੂੰ ਕਿਸੇ ਕਿਸਮ ਦਾ ਡਰ ਭੈ ਨਹੀਂ ਹੋਣਾ ਚਾਹੀਦਾ, ਕਿਸੇ ਦੁਕਾਨਦਾਰ ਨੂੰ ਕਿਸੇ ਕਿਸਮ ਦਾ ਡਰ ਭੈ ਨਹੀਂ ਹੋਣਾ ਚਾਹੀਦਾ। ਅੱਜ ਤਾਂ ਇੱਥੇ ਆ ਮੈਂ ਹੁਣ ਪਿਛਲੇ 5 ਕਿਲੋਮੀਟਰ ਪਿੱਛੇ ਸੁਣ ਕੇ ਆਇਆ, ਕਹਿੰਦੇ ਦਿਨ ਦੇ ਵਿੱਚ ਜਿਹੜੀ ਉਹਨਾਂ ਨੂੰ ਗੰਨ ਦਿਖਾ ਕੇ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ। ਸੋ ਇਹ ਜਿਹੜੀਆਂ ਗੱਲਾਂ ਨੇ ਇਹ ਵਾਪਰ ਰਹੀਆਂ ਨੇ, ਇਹ ਕਿਤੇ ਨਾ ਕਿਤੇ ਸਾਡੇ ਪ੍ਰਸ਼ਾਸਨ ਦੀ ਕਮਜ਼ੋਰੀ ਹੈ। ਇਹਦੇ ਲਈ ਸਰਕਾਰਾਂ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਔਰ ਲੁਟੇਰਿਆਂ ਨੂੰ ਕਾਬੂ ਕਰਨਾ ਚਾਹੀਦਾ, ਇਹਨਾਂ ਦੇ ਉੱਤੇ ਸਖਤੀ ਕਰਨੀ ਚਾਹੀਦੀ ਹੈ।
ਇਹ ਸਨ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਲਜੀਤ ਸਿੰਘ ਭੁੱਟਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੀ ਬੰਦੀ ਸਿੰਘਾਂ ਦੀ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿੱਥੇ ਰਿਹਾ ਕਰਨਾ ਚਾਹੀਦਾ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਜੋ ਪੰਜਾਬ ਦੀ ਅਮਨ ਕਾਨੂੰਨ ਦੀ ਵਿਵਸਥਾ ਹੈ, ਉਸ 'ਤੇ ਵੀ ਸਰਕਾਰ ਨੂੰ ਗੰਭੀਰ ਹੋਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।